ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਫੇਸਬੁੱਕ ਤੇ ਤੇ YouTube ਦੇ ਉੱਪਰ ਖੇਤੀ ਦੇ ਸੰਬੰਧੀ ਜੋ ਆਪਣਾ ਕੋਈ ਕਾਰੋਬਾਰ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਆਪਾਂ ਵੀਰੇ ਤੁਹਾਡੇ ਨਾਲ ਇੱਕ ਗੱਲਬਾਤ ਕਰਨੀ, ਕਿਉਂਕਿ ਇਸ ਸਾਲ ਆ ਜਿਹੜਾ ਆਲੂ ਦੀ ਖੇਤੀ ਦੇ ਵਿੱਚ ਬਹੁਤ ਵੱਡਾ, ਜਿੱਦਾਂ ਆਪਾਂ ਕਹਿ ਦਈਏ, ਵਾਧਾ ਹੋਣ ਲੱਗਿਆ ਗੇ। ਬਹੁਤ ਸਾਰੇ ਨਵੇਂ ਕਿਸਾਨ ਵੀਰ ਆਲੂ ਦੀ ਖੇਤੀ ਦੇ ਵਿੱਚ ਆਉਣਾ ਚਾਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਵੀਰੇ ਜਿਹੜੀ ਆਲੂ ਦੀ ਖੇਤੀ ਹੈ ਮਾੜੇ ਬੰਦੇ ਦੇ ਵੱਸ ਦਾ ਰੋਗ ਨਹੀਂ, ਮਾੜੇ ਸੰਦਾਂ ਦੇ ਵੱਸ ਦਾ ਰੋਗ ਨਹੀਂ ਤੇ ਮਾੜੇ ਬੀਜ ਦੇ ਵੱਸ ਦਾ ਰੋਗ ਨਹੀਂ ਹੈਗਾ, ਇਹ ਵੀ ਤੁਹਾਨੂੰ ਪਤਾ ਸਾਰਿਆਂ ਨੂੰ। ਤੇ ਉਹਦੇ ਲਈ ਵੀਰੇ ਆਪਾਂ ਗੱਲਬਾਤ ਤੁਹਾਡੇ ਨਾਲ ਇਹ ਕਰਨੀ ਅੱਜ, ਕਿਉਂਕਿ ਜਿਹੜੇ ਵੀਰੇ ਨਵੇਂ ਆ ਰਹੇ ਨੇਗੇ ਉਹਨਾਂ ਦਾ ਇੱਕੇ ਸਵਾਲ ਹੁੰਦਾ ਵੀ ਅਸੀਂ ਕਿਵੇਂ ਬੀਜ ਪਰਚੇਜ਼ ਕਰੀਏ, ਕਿਵੇਂ ਖੇਤ ਦੇ ਵਿੱਚ ਕਿਹੜੀਆਂ ਖਾਦਾਂ ਪਾਈਏ ਤੇ ਕਿੱਦਾਂ ਉਹਨੂੰ ਮੰਨ ਕੇ ਤਿਆਰ ਕਰੀਏ ਖੇਤ ਨੂੰ। ਵੀਰੇ ਇਹਦੀ ਆਪਾਂ ਲੜੀਵਾਰ ਵੀਡੀਓ ਪਾਵਾਂਗੇ। ਅੱਜ ਆਪਾਂ ਗੱਲ ਕਰਾਂਗੇ ਵੀਰੇ ਪਹਿਲਾਂ, ਕਿਉਂਕਿ ਤੁਹਾਨੂੰ ਬੀਜ ਪਰਚੇਜ਼ ਕਰਨਾ ਪੈਣਾ ਗਾ ਇਹਦਾ। ਪਹਿਲੀ ਗੱਲ ਤਾਂ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਵੀ ਜਿਹੜੇ ਕਿਸਾਨ ਵੀਰਾਂ ਨੇ ਇੱਕ, ਦੋ ਜਾਂ ਤਿੰਨ ਕਿੱਲੇ ਚਾਰ ਲਾਉਣੇ ਨੇ ਤਿੰਨ ਕਿੱਲਿਆਂ ਤੱਕ, ਵੀਰੇ ਤੁਸੀਂ ਪਹਿਲਾਂ ਆਪਦਾ ਏਰੀਆ ਚੈੱਕ ਕਰੋ ਵੀ ਤੁਸੀਂ ਕਿਹੜੇ ਏਰੀਏ ਦੇ ਵਿੱਚ ਆਉਣੇ ਹੋ, ਤੁਹਾਡੇ ਏਰੀਏ 'ਚ ਡਿਮਾਂਡ ਕਿਹੜੇ ਆਲੂ ਦੀ ਜ਼ਿਆਦਾ। ਜਿਵੇਂ ਹੁਣ ਸਾਡਾ ਏਰੀਆ ਵੀਰੇ, ਸਾਡੇ ਐਲ ਆਰ ਦੀ ਡਿਮਾਂਡ ਬਹੁਤ ਜ਼ਿਆਦਾ ਆ। ਨਾਭਾ ਅਮਲੋਹ ਏਰੀਏ ਦੇ ਵਿੱਚ ਨਾ ਮੰਨ ਕੇ ਚਲੋ ਕੰਪਨੀ ਨਾਲ ਕੰਟਰੈਕਟ farming ਹੁੰਦੀ ਹੈ ਤੇ ਆਪਣੇ ਐਲ ਆਰ ਆਲੂ ਦੀ ਡਿਮਾਂਡ ਜ਼ਿਆਦਾ ਆ। ਜਿੱਦਾਂ ਗੱਲ ਕਰੀਏ ਆਪਾਂ ਜਲੰਧਰ ਏਰੀਏ ਦੇ ਵੀਰੇ, ਉੱਥੇ ਪੁਖਰਾਜ, ਜੋਤੀ ਇਹ ਚੀਜ਼ਾਂ ਦੀ ਡਿਮਾਂਡ ਜ਼ਿਆਦਾ ਆ, ਕਿਤੇ ਡਾਇਮੰਡ ਦੀ ਡਿਮਾਂਡ ਜ਼ਿਆਦਾ ਆ। ਤੁਸੀਂ ਪਹਿਲਾਂ ਆਪਣਾ ਖੇਤ ਆਪਣਾ ਇੱਦਾਂ ਚੈੱਕ ਕਰੋ ਵੀ ਤੁਹਾਡੇ ਏਰੀਏ ਦੇ ਵਿੱਚ ਡਿਮਾਂਡ ਕਿਹਦੀ ਜ਼ਿਆਦਾ ਆ। ਜੇ ਤਾਂ ਤੁਸੀਂ ਕੰਟਰੈਕਟ farming ਤੇ ਲਾਉਣਾ ਚਾਹੁੰਦੇ ਹੋ, ਫਿਰ ਤਾਂ ਤੁਸੀਂ ਜਿਹੜਾ ਮਰਜ਼ੀ ਕੰਪਨੀ ਦੇ ਨਾਲ ਗੱਲਾਂ ਕਰਕੇ, ਗੱਲਬਾਤ ਕਰਕੇ, ਕਲੀਅਰ ਕਰਕੇ ਲਾ ਸਕਦੇ ਹੋ। ਪਰ ਜੇ ਗੱਲ ਕਰੀਏ ਵੀਰੇ ਆਪਾਂ ਤੁਸੀਂ ਵਪਾਰੀ ਨੂੰ ਆਲੂ ਦੇਣਾ, ਤਾਂ ਤੁਸੀਂ ਚਿੱਟੇ ਆਲੂ ਵੱਲ ਜਾਓ, ਡਾਇਮੰਡ ਆਲੂ ਵੱਲ ਜਾਓ ਜਾਂ ਪੁਖਰਾਜ ਆਲੂ ਵੱਲ ਜਾਓ, ਜਿਹੜਾ ਵਪਾਰ ਵਪਾਰ ਦੇ ਵਿੱਚ ਆ ਜਾਵੇ। ਜੇ ਵਪਾਰੀ ਨੂੰ ਆਲੂ ਦੇਣਾ ਤੁਸੀਂ ਨੇ। ਜੇ ਤੁਸੀਂ ਕੰਪਨੀ ਨੂੰ ਦੇਣਾ, ਫਿਰ ਤੁਸੀਂ ਐਲ ਆਰ ਵੱਲ ਆ ਸਕ ਆ ਸਕਦੇ ਹੋ। ਤਕਰੀਬਨ ਵੀਰੇ ਇਹਨਾਂ ਦਾ ਐਲ ਆਰ ਦਾ ਜਿਹੜਾ ਝਾੜ ਆ ਦੋ ਸੌ ਤੋਂ ਲੈ ਕੇ ਢਾਈ ਸੌ, ਪੌਣੇ ਤਿੰਨ ਸੌ ਗੱਟੇ ਤੱਕ ਨਿਕਲ ਆਉਂਦਾ ਗਾ, ਮੰਨ ਕੇ ਚਲੋ ਸਵਾ ਕੁ ਸੌ ਕੁਆਂਟਲ ਤੱਕ। ਤੇ ਡਾਇਮੰਡ ਆਲੂ ਦਾ ਝਾੜ ਆ ਵੀਰੇ ਢਾਈ ਸੌ ਤੋਂ ਤਿੰਨ ਸੌ ਗੱਟੇ ਤੱਕ ਨਿਕਲ ਆਉਂਦਾ ਨਾਰਮਲ, ਜੇ ਬੀਜ ਵਧੀਆ। ਗੱਲ ਕਰੀਏ ਆਪਾਂ ਵੀਰੇ ਹੁਣ ਬੀਜ ਦੀ, ਜੇ ਤੁਸੀਂ ਵੀਰੇ ਸੀਡ ਦਾ ਕੰਮ ਕਰਨਾ ਚਾਹੁੰਦੇ ਹੋ, ਸੀਡ ਦਾ ਕੰਮ ਵੀਰੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਕਿਸੇ ਗੁੱਸਾ ਗਿਲਾ ਨਾ ਮੰਨਿਓ, ਵੀ ਜਿਹੜਾ ਸੀਡ ਦਾ ਕੰਮ ਆ ਵੀਰੇ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ। ਇਹਦੇ ਲਈ ਬਹੁਤ ਪ੍ਰੋਪਰ ਨੌਲੇਜ ਤੇ ਪ੍ਰੋਪਰ ਬੰਦੇ ਕੋਲ ਜਿਹੜੀ ਟੀਮ ਹੋਣੀ ਚਾਹੀਦੀ ਆ। ਵੀ ਸੀਡ ਦਾ ਆਪਾਂ ਨੇ ਪਰ ਮੰਨ ਕੇ ਚਲੋ ਪਹਿਲਾਂ ਪਰਚੇਜ਼ ਕਰਕੇ ਟਿਊਮਰ ਵਗੈਰਾ ਲਾ ਕੇ ਫਿਰ ਉਹਨੂੰ ਵੀਰੇ ਮੰਨ ਕੇ ਚਲੋ ਜਨਰੇਸ਼ਨ ਵਾਈਜ਼ ਉਹਨੂੰ ਤਿਆਰ ਕਰਨਾ ਤੇ ਫਿਰ ਉਹਨੂੰ ਸੇਲ ਕਰਨਾ।
ਉਹ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ, ਉਹ ਟੀਮ ਵਰਕ ਆ ਜਿੱਦਾਂ ਆਪਾਂ ਕਹਿ ਦਈਏ। ਜੇ ਤੁਸੀਂ ਵੀਰੇ ਰਾਸ਼ਨ ਦਾ ਕੰਮ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਕੰਟਰੈਕਟ farming ਚ ਆਉਣਾ ਚਾਹੁੰਦੇ ਹੋ, ਫਿਰ ਤਾਂ ਤੁਹਾਡੇ ਲਈ ਲਾਲ ਆਲੂ ਆ। ਤੇ ਜੇਕਰ ਤੁਸੀਂ ਸੀਡ ਦਾ ਕੰਮ ਕਰਨਾ ਵੀਰੇ, ਫਿਰ ਚਾਹੇ ਤੁਸੀਂ ਮਿਨੀ ਟਿਊਬਰ ਤੋਂ ਸਟਾਰਟ ਕਰ ਲਓ, ਜਾਂ ਤੁਸੀਂ ਜਿੱਦਾਂ ਵੀਰੇ ਜੀ ਟੂ ਲੈ ਲਓ, ਜੀ ਥ੍ਰੀ ਲੈ ਕੇ ਬੀਜ ਸਕਦੇ ਹੋ, ਜਨਰੇਸ਼ਨ ਟੂ ਜਾਂ ਥ੍ਰੀ, ਉਹਨੂੰ ਬੀਜ ਕੇ ਤੁਸੀਂ ਉਦੋਂ ਗਾਹਾਂ ਸੀਡ ਸੇਲ ਕਰ ਸਕਦੇ ਹੋ। ਜੇਕਰ ਵੀਰੇ ਤੁਸੀਂ ਕਰਨਾ ਰਾਸ਼ਨ ਦਾ ਕੰਮ, ਫਿਰ ਤੁਸੀਂ ਵੀਰੇ ਜੀ ਫੋਰ ਸਟੇਜ ਲਓ, ਵੀ ਜੀ ਥ੍ਰੀ ਬੀਜ ਕੇ ਜੀ ਫੋਰ ਪੱਟੀ ਹੋਈ ਹੋਵੇ। ਜਾਂ ਮੇਨ ਗੱਲ ਆ ਵੀਰੇ, ਤੁਸੀਂ ਜੇ ਪਹਿਲੇ ਸਾਲ ਕੰਮ ਕਰਨਾ, ਤੁਸੀਂ ਭਰੋਸੇ ਜਾਓ, ਫਰਮ ਲਵੇ ਜਾਓ, ਉਹਨੂੰ ਕਹੋ ਵੀਰੇ ਆਪਾਂ ਨੂੰ ਬੀਜ ਸਸਤਾ ਤੇ ਟਿਕਾਊ ਦਵੋ, ਜਿਹੜਾ ਸਾਨੂੰ ਝਾੜ ਦੇ ਜਾਵੇ, ਜੀ ਪਿੱਛੇ ਨਾ ਲੱਗਿਓ। ਜੀ ਟੂ ਥ੍ਰੀ ਇਹ ਵੀਰੇ ਤੁਸੀਂ ਨਹੀਂ ਪਹਿਲੇ ਸਾਲ ਸਮਝ ਸਕਦੇ। ਤੁਸੀਂ ਇੱਕੇ ਗੱਲ ਉਸ ਜਾ ਕੇ ਕਹੋ ਵੀ ਸਾਨੂੰ ਬੀਜ ਦੇ ਦਿਓ ਜੀ, ਅਸੀਂ ਆਲੂ ਲਾਉਣਾ, ਸਾਨੂੰ ਝਾੜ ਹੋਵੇ, ਵਾਇਰਸ ਫਰੀ ਹੋਵੇ ਬੀਜ, ਵੀ ਚਾਹੇ ਪੰਜਾਹ ਰੁਪਏ ਗੱਟਾ ਮਹਿੰਗਾ ਲੈ ਲਓ, ਤੁਹਾਨੂੰ ਬੀਜ ਵਧੀਆ ਮਿਲ ਜੂਗਾ। ਵਧੀਆ ਫਰਮ ਤੋਂ ਬੀਜ ਲੈ ਕੇ ਤੁਸੀਂ ਜਿਹੜਾ ਬੀਜੋ, ਉਹਦੇ ਨਾਲ ਵੀਰੇ ਤੁਹਾਨੂੰ ਕੁਆਲਿਟੀ ਚੰਗੀ ਮਿਲ ਜੂਗੀ। ਤੇ ਜਦੋਂ ਤੁਹਾਨੂੰ ਦੋ ਤਿੰਨ ਸਾਲ ਲੰਘ ਗਏ, ਤੁਹਾਨੂੰ ਆਪਦੇ ਆਪ ਤਜਰਬਾ ਆਉਂਦਾ ਗਿਆ, ਫਿਰ ਤੁਸੀਂ ਚਾਹੇ ਸੀਡ ਜਿਹੜਾ ਮਰਜ਼ੀ ਲੈ ਕੇ ਆਪਦਾ ਖੁਦ ਦਾ ਸੀਡ ਤਿਆਰ ਕਰ ਸਕਦੇ ਹੋ। ਪਰ ਵੀਰੇ ਜੇ ਤੁਸੀਂ ਕਹੋ ਵੀ ਪਹਿਲੇ ਸਾਲ ਆਪਾਂ ਮਹਿੰਗਾ ਸੀਡ ਲੈ ਕੇ ਵੀਰੇ ਨਹੀਂ ਕਾਮਯਾਬ ਹੋਇਆ ਜਾਂਦਾ ਆਲੂ ਦੀ ਖੇਤੀ 'ਚ ਖਾਸ ਕਰਕੇ, ਕਿਉਂਕਿ ਖਰਚਾ ਬਹੁਤ ਹੈ ਵੀਰੇ। ਨੋਰਮਲ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਏ ਕਿੱਲੇ ਦਾ ਵੀਰੇ ਖਰਚਾ ਆਲੂ ਦੀ ਖੇਤੀ ਦੇ ਵਿੱਚ ਹੁੰਦਾ ਕਿੰਨੇ ਦਾ? ਜੇਕਰ ਆਪਾਂ ਸੀਡ ਦਾ ਕੰਮ ਕਰਦੇ ਹਾਂ, ਡੇਢ ਤੋਂ ਪੌਣੇ ਦੋ ਲੱਖ ਦਾ ਵੀ ਹੋ ਜਾਂਦਾ ਕਿੱਲਾ। ਨਹੀਂ ਵੀਰੇ, ਨੋਰਮਲ ਅੱਸੀ ਤੋਂ ਲੈ ਕੇ ਲੱਖ ਰੁਪਏ ਤੱਕ ਕਿੱਲਾ ਜਾਂਦਾ ਗਾ, ਅੱਸੀ ਹਜ਼ਾਰ ਤੋਂ ਲੱਖ ਤੱਕ ਐਵਰੇਜ ਆ ਜਿਹੜੀ ਇਨਕਮ ਆ ਵੀਰੇ ਆਲੂ ਦੀ। ਮੰਨ ਕੇ ਚਲੋ ਵੀ ਕਣਕ ਜੋਗਾ ਕੁ ਹੁੰਦਾ ਇਹ ਵੀ, ਕਣਕ ਤੇ ਵੀ ਕਿਉਂਕਿ ਖਰਚਾ ਆਉਂਦਾ, ਕਿਉਂਕਿ ਇਹਦੀ ਬਾਹੀ ਵਗੈਰਾ ਤੇ ਵੀਰੇ ਸੰਦਾਂ ਤੇ ਖਰਚਾ ਬਹੁਤ ਆ ਜਾਂਦਾ। ਹੁਣ ਗੱਲ ਕਰਦੇ ਹਾਂ ਵੀਰੇ ਆਪਾਂ ਵੀ ਜੇ ਤੁਸੀਂ ਸੀਡ ਲੈਣਾ ਗਾ, ਜੀ ਫੋਰ ਸਟੇਜ ਲਓ ਵੀਰੇ, ਉਹਦਾ ਤੁਹਾਨੂੰ ਝਾੜ ਸੋਹਣਾ ਮਿਲੂ ਤੇ ਦੋ ਸਾਲ ਤੁਸੀਂ ਤਿੰਨ ਸਾਲ ਉਹਦਾ ਸੀਡ ਵੀ ਚਲਾ ਸਕਦੇ ਹੋ। ਜੀ ਥ੍ਰੀ ਜਾਂ ਜੀ ਟੂ ਲੈ ਕੇ ਤੁਸੀਂ ਰਾਸ਼ਨ ਨਹੀਂ ਵੀਰੇ ਵੇਚ ਸਕਦੇ ਹੋ ਕਿ ਸੀਡ ਆਊ ਮਹਿੰਗਾ ਪਊਗਾ ਵੀ ਵੱਧ, ਮਹਿੰਗਾ ਵੀ ਹੋਊਗਾ ਤੇ ਤੁਸੀਂ ਉਹਨੂੰ ਵੇਚੋਗੇ ਮੰਦੇ ਭਾਅ ਸਿੱਟ ਨਹੀਂ ਸਕਦੇ। ਫਿਲਹਾਲ ਵੀਰੇ ਇਸ ਸਾਲ ਥੋੜ੍ਹਾ ਜਿਹਾ ਆਲੂ ਦਾ ਜਿਹੜਾ ਫਿਊਚਰ ਆ, ਬਾਕੀ ਪਰਮਾਤਮਾ ਨੂੰ ਪਤਾ। ਜਿਹੜਾ ਆਲੂ ਹੈ ਸੱਟੇ ਦੀ ਖੇਤੀ ਹੁੰਦੀ ਹੈ ਵੀਰੇ, ਇਹਦਾ ਕੋਈ ਪਤਾ ਨਹੀਂ ਅੱਜ ਕੀ ਆ ਕੱਲ੍ਹ ਨੂੰ ਕੀ ਹੋ ਜਾਣਾ। ਫਿਲਹਾਲ ਐਤਕੀ ਵੀਰੇ ਥੋੜ੍ਹਾ ਜ਼ਿਆਦਾ ਆਲੂ ਲੱਗ ਰਿਹਾ। ਦੇਖੋ ਜੇ ਤਾਂ ਕੰਪਨੀਆਂ ਨੇ ਪੂਰੀਆਂ ਖਰੇ ਉਤਰੀਆਂ ਜਿੰਨਾ ਉਹਨਾਂ ਨੇ ਕੰਟਰੈਕਟ ਕਰਿਆ, ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਅਦਰਵਾਈਜ਼ ਆਲੂ ਦੀ ਕੰਡੀਸ਼ਨ ਮਾੜੀ ਨਾ ਕਿਤੇ ਰਹਿ ਜੇ। ਥੋੜ੍ਹਾ ਜਿਹਾ ਆਪਾਂ ਸੰਭਲ ਕੇ ਚੱਲੀਏ ਤੇ ਜਣੀ ਵੀਰੇ ਤੁਹਾਨੂੰ ਇਹ ਸੀਡ ਇਹ ਲੈਣਾ ਚਾਹੀਦਾ। ਅੱਜ ਆਪਾਂ ਜਿਹੜੀ ਗੱਲ ਹੈ ਸੀਡ ਤੇ ਕਰੀਏ ਵੀ ਸੀਡ ਤੁਸੀਂ ਜੀ ਫੋਰ ਸਟੇਜ ਲਓ। ਜੇ ਤੁਸੀਂ ਸੀਡ ਦਾ ਕੰਮ ਕਰਨਾ ਤਾਂ ਤੁਸੀਂ ਟੂ ਲੈ ਲਓ, ਥ੍ਰੀ ਲੈ ਲਓ, ਚਾਹੇ ਮਿੰਨੀ ਟਿਊਬਰ ਤੋਂ ਸਟਾਰਟ ਕਰ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਜੇਕਰ ਤੁਸੀਂ ਰਾਸ਼ਨ ਦਾ ਕੰਮ ਕਰਨਾ ਤਾਂ ਤੁਹਾਨੂੰ ਜੀ ਫੋਰ ਸਟੇਜ ਤੋਂ ਉੱਪਰ ਜਾ ਕੇ ਸੀਡ ਖਰੀਦਣਾ ਚਾਹੀਦਾ। ਨਾਲੇ ਤਾਂ ਤੁਹਾਨੂੰ ਰੇਟ ਸਸਤਾ ਮਿਲੂ, ਨਾਲੇ ਤੁਸੀਂ ਉਹ 'ਚ ਸੀਡ ਰੱਖ ਕੇ ਤੁਸੀਂ ਰਾਸ਼ਨ ਵੇਚ ਸਕਦੇ ਹੋ। ਕੋਈ ਦਿੱਕਤ ਵਾਲੀ ਗੱਲ ਨਹੀਂ, ਝਾੜ ਤੁਹਾਨੂੰ ਸ਼ਾਨਦਾਰ ਮਿਲੂ ਕਿਉਂਕਿ ਝਾੜ ਬਣਦਾ ਹੀ ਜਾ ਕੇ ਜੀ ਫੋਰ ਸਟੇਜ ਤੇ ਆ।
ਤੇ ਬਾਕੀ ਵੀਰੇ ਜਿਹੜੇ ਇਹਦੀਆਂ ਕੋਈ ਖਾਦਾਂ ਦੀ ਜਾਂ ਵਾਹਣ ਤਿਆਰ ਕਰਨ ਦੀ ਵੀਡੀਓ ਆ, ਉਹ ਆਪਾਂ ਤੁਹਾਡੇ ਨਾਲ ਹੁਣ ਲੜੀਵਾਰ ਸ਼ੇਅਰ ਕਰਦੇ ਰਹਾਂਗੇ, ਕਿਉਂਕਿ ਹੁਣ ਆਲੂਆਂ ਦਾ ਸੀਜ਼ਨ ਆ ਜਿਹੜਾ ਚੱਲ ਪਿਆ, ਐਤਕੀ ਗੇਤਾ ਚੱਲੂਗਾ ਆਲੂ। ਬਹੁਤ ਇਸ ਸਾਲ ਕਿਸਾਨ ਵੀਰ ਨੇ ਜਿਹੜੇ ਗੇਤੇ ਚੱਲ ਰਹੇ ਨੇ ਪਿਛਲੇ ਸਾਲ ਨਾਲੋਂ ਤਕਰੀਬਨ। ਵੀਰੇ ਇੱਕ ਬਿਜਾਈ ਦੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਆਲੂ ਦਾ ਪੰਗਾ ਉਹ ਵੀਰ ਲਿਓ ਜਿਨ੍ਹਾਂ ਕੋਲ ਤੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਫਸਲ ਆ ਜਿਹੜੀ ਕੱਟ ਹੋ ਜਾਣੀ ਹੈ, ਬੀਜੇ ਆਲੂ। ਨਵੰਬਰ 'ਚ ਜਾਣ ਵਾਲਾ ਤਾਂ ਵੀਰੇ ਪੰਗਾ ਨਾ ਤੁਸੀਂ ਲਿਓ, ਕਿਉਂਕਿ ਗਾਹਾਂ ਉਹਨਾਂ ਨੇ ਜਦੋਂ ਆਲੂ ਨੇ ਗਰੋਥ ਕਰਨੀ, ਕਈ ਵਾਰ ਕੋਰਾ ਕੂਰਾ ਪੈ ਜੇ, ਸਾਰਾ ਕੁਛ ਇੱਕ ਹੀ ਖਰਾਬ ਹੋ ਜਾਂਦਾ, ਉਹਦਾ ਨਾ ਤੁਸੀਂ ਕੰਮ ਕਰਿਓ। ਜੇਕਰ ਤੁਹਾਡੇ ਲਈ ਪੱਚੀ ਅਕਤੂਬਰ ਤੱਕ ਜ਼ਮੀਨ 'ਚ ਆਲੂ ਬੀਜ ਸਕਦਾ, ਤੀਹ ਤੱਕ, ਫਿਰ ਪੰਗਾ ਤੁਸੀਂ ਲੈ ਸਕਦੇ ਹੋ। ਅਦਰਵਾਈਜ਼ ਵੀਰੇ ਜਿਹੜਾ ਬੀਜਣ ਦਾ ਅਸਲ ਸਮਾਂ ਨਾ ਆਲੂ ਦਾ ਦਸ ਅਕਤੂਬਰ ਤੋਂ ਲੈ ਕੇ ਤੀਹ ਅਕਤੂਬਰ ਤੱਕ। ਲਾਲ ਆਲੂ ਨੂੰ ਤੁਸੀਂ ਚਾਹੇ ਪੰਜ ਅਕਤੂਬਰ ਤੋਂ ਲੈ ਕੇ ਪੱਚੀ ਤੱਕ ਬੀਜ ਲਓ। ਜਿਹੜਾ ਚਿੱਟਾ ਆਲੂ ਹੈ ਵੀਰੇ, ਇਹਨੂੰ ਪੰਦਰਾਂ ਅਕਤੂਬਰ ਤੋਂ ਬਾਅਦ ਬੀਜਣ ਦੀ ਕੋਸ਼ਿਸ਼ ਕਰੋ, ਕਿਉਂਕਿ ਅੱਗੇ ਜਾ ਕੇ ਵਪਾਰੀ ਉੱਠ ਖੜਦਾ ਉਦੋਂ ਨੂੰ ਜਦੋਂ ਨੂੰ ਆਪਾਂ ਆਲੂ ਦੇਣਾ। ਜਿਵੇਂ ਡਾਇਮੰਡ ਹੋਇਆ ਜਾਂ ਜੋਤੀ ਆਲੂ ਹੋਇਆ ਜਾਂ ਹੋਰ ਆਲੂ ਆਉਂਦੇ ਨੇ ਜਿਹੜੇ, ਉਹ ਨਾ ਵੀਰੇ ਉਦੋਂ ਵਪਾਰੀ ਉੱਠ ਖੜਦਾ। ਅੱਧੀ ਫਰ ਮੰਨ ਕੇ ਚਲੋ ਫਰਵਰੀ ਤੋਂ ਬਾਅਦ ਵਪਾਰੀ ਨੇ ਚੱਲ ਪੈਣਾ ਤੇ ਉਸ ਟਾਈਮ ਆਲੂ ਦੀ ਪਟਾਈ ਹੋ ਜਾਣੀ ਹੈ। ਜੇ ਹੁਣ ਆਪਾਂ ਜ਼ਿਆਦਾ ਗੇਤਾ ਲਾਤਾ ਵੀਰੇ, ਇਹਨੂੰ ਆਪਾਂ ਗੇਤੇ ਨੂੰ ਪੱਟ ਨਹੀਂ ਸਕਦੇ, ਜ਼ਿਆਦਾ ਵਪਾਰੀ ਨੇ ਚੱਲਣਾ ਨਹੀਂ, ਆਪਾਂ ਨੂੰ ਰੇਟ ਨਹੀਂ ਮਿਲਣਾ, ਨਾ ਮਾਰਕੀਟ ਰੇਟ ਮਿਲਿਆ ਆਪਾਂ ਨੂੰ, ਕਿਉਂਕਿ ਮੰਡੀ ਵਾਲਾ ਆਲੂ ਰਹਿ ਜੂਗਾ। ਤੇ ਜਿਹੜਾ ਲਾਲ ਆਲੂ ਇਹਨੂੰ ਵੀਰੇ ਤੁਸੀਂ ਜਿਵੇਂ ਕੰਟਰੈਕਟ ਕਰਕੇ ਜੇ ਮਰਜ਼ੀ ਲਾ ਲਓ ਇਹਨੂੰ, ਚਾਹੇ ਤੁਸੀਂ ਪੰਜ ਅਕਤੂਬਰ ਨੂੰ ਲਾ ਲਓ, ਚਾਹੇ ਦਸ ਨੂੰ ਲਾ ਲਓ। ਮੈਂ ਪਰ ਯਾਰ ਮੇਨ ਜੇ ਤੁਸੀਂ ਵਧੀਆ ਰਿਜ਼ਲਟ ਲੈਣਾ, ਝਾੜ ਪੂਰਾ ਟੌਪ ਦਾ ਲੈਣਾ, ਦਸ ਅਕਤੂਬਰ ਤੋਂ ਬਾਅਦ ਆ ਲਾਲ ਆਲੂ ਦੀ ਬਿਜਾਈ ਕਰੋ, ਫਿਰ ਤੁਹਾਨੂੰ ਝਾੜ ਸੋਹਣਾ ਮਿਲਦਾ, ਜਿੱਥੇ ਤੱਕ ਮੇਰਾ ਤਜਰਬਾ। ਕਿਉਂਕਿ ਮੇਰੀ ਆਦਤ ਹੈ ਸਾਡੀ ਵੀ ਤਕਰੀਬਨ ਆਪਾਂ ਪੰਦਰਾਂ ਅਕਤੂਬਰ ਤੋਂ ਬਾਅਦ ਬਿਜਾਈ ਜਾ ਕੇ ਸ਼ੁਰੂ ਕਰਦੇ ਆਂਗੇ ਜਿੰਨੇ ਵੀ ਆਪਾਂ ਆਲੂ ਲਾਉਣੇ ਆਗੇ। ਤੇ ਜੇ ਆਮ ਤਾਂ ਵੀਰੇ ਜਿਨ੍ਹਾਂ ਲਵੇ ਹੁਣ ਦੋ ਸੌ ਕਿੱਲਾ ਕਿਸੇ ਨੇ ਆਲੂ ਦਾ ਲਾਉਣਾ ਵੀਰੇ, ਉਹਨਾਂ ਨੂੰ ਉਹਨਾਂ ਦੀ ਮਜਬੂਰੀ ਬਣ ਜਾਂਦੀ ਆ। ਤੁਸੀਂ ਐਂ ਦੇਖ ਲਓ ਵੀ ਜੇ ਉਹ ਡੇਲੀ ਤੋਂ ਅੱਠ ਤੋਂ ਦਸ ਕਿੱਲੇ ਤਿਆਰ ਕਰਕੇ ਬੀਜਣਗੇ ਵੀਰੇ, ਤਾਂ ਵੀ ਉਹਨਾਂ ਦਾ ਵੀਹ ਦਿਨ ਦਾ ਕੰਮ ਆ। ਦੇਖੋ ਉਹਨਾਂ ਨੇ ਫਸਲ ਵੀ ਕੱਟ ਕਰਨੀ ਆ, ਵਾਹਣ ਵੀ ਤਿਆਰ ਕਰਨਾ, ਆਲੂ ਦੀ ਬਿਜਾਈ ਵੀ ਕਰਨੀ ਆ, ਛਟਾਈ ਵੀ ਕਰਨੀ ਆ, ਦਵਾਈ ਵੀ ਲਾਉਣੀ ਆ, ਸਾਰਾ ਕੁਝ ਹੋ ਜਾਂਦਾ ਵੀਰੇ। ਤੇ ਅੱਜ ਵੀਰੇ ਆਪਾਂ ਇਹ ਬੀਜ ਤੇ ਤੁਹਾਡੇ ਨਾਲ ਗੱਲਬਾਤ ਕਰੀਏ ਤੇ ਡੇਟ ਦੀ ਗੱਲ ਕਰੀਏ ਤੁਹਾਡੇ ਨਾਲ ਵੀ ਜੇਕਰ ਆਲੂ ਤੁਸੀਂ ਵੀਰੇ ਬੀਜਣਾ ਤਾਂ ਤੁਸੀਂ ਤੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਪੰਗਾ ਲੈ ਸਕਦੇ ਹੋ। ਉਸ ਤੋਂ ਬਾਅਦ ਤਾਂ ਵੀਰੇ ਤੁਸੀਂ ਨਾ ਬੀਜੋ, ਵਧੀਆ ਕਣਕ ਬੀਜ ਲਓ ਚੁੱਪ ਕਰਕੇ, ਤੁਹਾਨੂੰ ਵਧੀਆ ਝਾੜ ਦੇ ਜਾਊਗੀ, ਵਧੀਆ ਪੈਸੇ ਬਣ ਜਾਣਗੇ। ਉਮੀਦ ਹੈ ਵੀਰੇ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਕਰੀਏ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।